ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਆ ਜੀ ਡਿਜਾਇਨ ਆਪਾਂ। ਆਪਾਂ ਸਿਲਾਈ ਤੇ 24 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ ਬਣਾ ਲਈ ਜੀ ਆਪਾਂ ਨੇ। ਇਹ ਪੁੱਠੇ ਪਾਸੋਂ ਡਿਜਾਇਨ ਸ਼ੁਰੂ ਹੋਊਗਾ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਕੁੰਡਾ ਪੁੱਠਾ ਬਣਾ ਲਿਆ ਜੀ ਆਪਾਂ ਨੇ। ਹੁਣ ਆਪਾਂ ਦੋ ਕੁੰਡੇ ਇਕੱਠੇ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਜੀ, ਦੁਬਾਰੇ ਫੇਰ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਵਲ ਪਾ ਲੈਣਾ ਜੀ ਸਿਲਾਈ ਤੇ, ਦੁਬਾਰੇ ਫੇਰ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਸਿਲਾਈ ਤੇ ਵਲ ਪਾ ਲੈਣਾ ਜੀ, ਦੁਬਾਰੇ ਫੇਰ ਬੁਣਨੇ ਜੀ ਕੁੰਡੇ ਦੋਨੋਂ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਵਲ ਪਾ ਲੈਣਾ ਜੀ ਸਿਲਾਈ ਤੇ, ਦੁਬਾਰੇ ਫੇਰ ਬੁਣ ਲੈਣਾ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਵਲ ਪਾਉਣਾ ਜੀ ਸਿਲਾਈ ਤੇ, ਦੁਬਾਰੇ ਫੇਰ ਬੁਣ ਲੈਣਾ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਨਾ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ, ਸਿਲਾਈ ਤੋਂ ਉਤਾਰਨੇ ਨਹੀਂ ਹੈਗੇ। ਵਲ ਪਾ ਕੇ ਦੁਬਾਰੇ ਫੇਰ ਬੁਣਨੇ ਨੇ ਜੀ ਆਪਾਂ ਨੇ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਵਲ ਪਾ ਲੈਣਾ ਜੀ, ਦੁਬਾਰੇ ਫੇਰ ਬੁਣ ਲੈਣਾ ਜੀ। ਦੋ ਕੁੰਡੇ ਪੁੱਠੇ ਬੁਣ ਲਾਂਗੇ ਜੀ। ਹੁਣ ਆ ਗਏ ਜੀ ਆਪਾਂ ਸਿੱਧੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ ਇੱਕ, ਫਿਰ ਆਪਾਂ ਬੁਣ ਲਾਂਗੇ ਜੀ। ਹੁਣ ਜਿਹੜੇ ਤਿੰਨ ਕੁੰਡੇ ਨੇ ਜੀ ਆਪਾਂ ਨੇ, ਇਹ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਉਤਾਰ ਲੈਣਾ ਜੀ, ਬੁਣਨਾ ਨਹੀਂ ਹੈਗਾ ਆਪਾਂ ਨੇ। ਹੁਣ ਧਾਗਾ ਇੱਧਰ ਲਿਆਉਣਾ ਜੀ ਆਪਾਂ ਨੇ, ਵਲ ਪੈ ਜੂਗਾ ਇੱਕ ਆਪਣਾ। ਹੁਣ ਆਪਾਂ ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ। ਇੱਕ ਜਿਹੜਾ ਆਪਾਂ ਨੇ ਪੁੱਠਾ ਬੁਣਿਆ ਸੀ, ਆਪਾਂ ਤਿੰਨ ਕੁੰਡੇ ਇਕੱਠੇ ਬੁਣ ਲਾਂਗੇ ਜੀ। ਤਿੰਨ ਕੁੰਡੇ ਤਿੰਨ ਹੀ ਬਣ ਗਏ ਜੀ ਇਹ।
ਜਿਹੜਾ ਵਲ ਪਾਇਆ ਸੀ ਆਪਾਂ ਨੇ, ਉਹ ਕੁੰਡਾ ਇਹਨਾਂ ਦੇ ਉੱਪਰ ਦੀ ਉਤਾਰ ਲੈਣਾ ਜੀ। ਇਹ ਕੁੰਡਾ ਸਿਲਾਈ 'ਤੇ ਰੱਖਣਾ ਆਪਾਂ ਨੇ। ਧਾਗਾ ਇੱਧਰ ਲਿਆਵਾਂਗੇ ਜੀ। ਫਿਰ ਆਪਾਂ ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਇਹਦੇ ਉੱਪਰ ਦੀ ਉਤਾਰਾਂਗੇ ਦੋ ਕੁੰਡਿਆਂ ਦੇ ਉੱਪਰ ਦੀ ਧਾਗੇ ਕੁੰਡੇ ਨੂੰ। ਧਾਗਾ ਇੱਧਰ ਲੈ ਕੇ ਆਵਾਂਗੇ ਜੀ ਆਪਾਂ। ਫਿਰ ਆਪਾਂ ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ ਸਿੱਧੇ ਪਾਸੇ ਨੂੰ। ਫਿਰ ਆਪਾਂ ਨੇ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਕ੍ਰੋਸ ਕਰਨਾ ਜੀ। ਧਾਗਾ ਇੱਧਰ ਲਿਆ ਕੇ ਆਪਣਾ ਇੱਕ ਵਲ ਪੈ ਜੂਗਾ ਜੀ। ਫਿਰ ਆਪਾਂ ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਕੁੰਡਾ ਉਤਾਰਾਂਗੇ ਜੀ। ਸਿਲਾਈ 'ਤੇ ਰੱਖਣਾ ਆਪਾਂ ਨੇ। ਧਾਗਾ ਅੱਗੇ ਕਰਕੇ ਆਪਾਂ ਫਿਰ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਫਿਰ ਕੁੰਡਾ ਉਤਾਰ ਲਾਂਗੇ ਜੀ ਆਪਾਂ। ਦੋ ਕੁੰਡਿਆਂ ਦੇ ਉੱਪਰ ਦੀ ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦੇ ਉੱਪਰ ਦੀ ਉਤਾਰਨਾ ਜੀ ਕੁੰਡਾ। ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣ ਲਾਂਗੇ ਜੀ। ਹੁਣ ਆ ਗਏ ਜੀ ਪੁੱਠੀ ਸਿਲਾਈ ਤੇ ਆਪਾਂ। ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਬੁਣਾਂਗੇ ਜੀ ਹੁਣ। ਸਾਰੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ। ਲਓ ਜੀ, ਸਾਰੀ ਸਿਲਾਈ ਬਣ ਗਈ ਜੀ ਆਪਣੀ। ਹੁਣ ਆ ਗਈ ਸਿੱਧੀ ਸਿਲਾਈ ਤੇ। ਹੁਣ ਆਪਾਂ ਸਿੱਧੀ ਸਿਲਾਈ ਸਾਰੀ ਸਿੱਧੀ ਬਣਾਵਾਂਗੇ ਜੀ।
ਸਾਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲਈ ਜੀ। ਆਪਣਾ ਇੱਕ ਡਿਜਾਇਨ ਬਣ ਕੇ ਤਿਆਰ ਹੋ ਗਿਆ ਜੀ। ਹੁਣ ਫਿਰ ਦੂਜਾ ਡਿਜਾਇਨ ਸ਼ੁਰੂ ਹੋਊਗਾ ਜੀ। ਪੁੱਠੇ ਪਾਸੇ ਤੋਂ ਬਣਦਾ ਜੀ ਡਿਜਾਇਨ ਆਪਣਾ ਸ਼ੁਰੂ ਹੁੰਦਾ ਜੀ। ਹੁਣ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਸਿਲਾਈ 'ਤੇ ਰੱਖਣਾ ਆਪਾਂ ਨੇ ਕੁੰਡਾ, ਫਿਰ ਇੱਕ ਵਲ ਪਾ ਲੈਣਾ ਜੀ, ਦੁਬਾਰੇ ਫੇਰ ਬੁਣ ਲੈਣਾ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਵਲ ਪਾ ਲੈਣਾ ਜੀ ਸਿਲਾਈ 'ਤੇ, ਦੁਬਾਰੇ ਫੇਰ ਬੁਣ ਲੈਣਾ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਸਿਲਾਈ 'ਤੇ ਵਲ ਪਾ ਲੈਣਾ ਜੀ, ਦੁਬਾਰੇ ਫੇਰ ਬੁਣ ਲੈਣਾ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਸਿਲਾਈ 'ਤੇ ਵਲ ਪਾਵਾਂਗੇ ਜੀ, ਦੁਬਾਰੇ ਫੇਰ ਬੁਣਾਂਗੇ ਜੀ ਕੁੰਡੇ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਸਿਲਾਈ 'ਤੇ ਰੱਖਣਾ ਜੀ ਆਪਾਂ, ਇੱਕ ਵਲ ਪਾਵਾਂਗੇ ਜੀ, ਦੋ ਕੁੰਡਿਆਂ ਨੂੰ ਦੁਬਾਰੇ ਫੇਰ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਵਲ ਪਾ ਲੈਣਾ ਜੀ ਸਿਲਾਈ 'ਤੇ, ਦੁਬਾਰੇ ਫੇਰ ਬੁਣਨਾ ਜੀ। ਇੱਕ ਕੁੰਡਾ ਪੁੱਠਾ ਬੁਣਾਂਗੇ ਜੀ, ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਸਿਲਾਈ 'ਤੇ ਰੱਖਣਾ ਆਪਾਂ ਕੁੰਡਾ, ਉਤਾਰਨਾ ਨਹੀਂ। ਫਿਰ ਇੱਕ ਵਲ ਪਾ ਲੈਣਾ ਜੀ, ਦੁਬਾਰੇ ਫੇਰ ਬੁਣ ਲੈਣਾ ਜੀ ਕੁੰਡਿਆਂ ਨੂੰ। ਦੋ ਕੁੰਡੇ ਆਪਣੇ ਪੁੱਠੇ ਜੀ। ਆ ਗਏ ਸਿੱਧੀ ਸਿਲਾਈ 'ਤੇ, ਇੱਕ ਕੁੰਡਾ ਉਤਾਰ ਲਿਆ, ਇੱਕ ਕੁੰਡਾ ਆਪਾਂ ਬੁਣ ਲਾਂਗੇ ਜੀ। ਹੁਣ ਫੇਰ ਆਪਾਂ ਇਹ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਕ੍ਰੋਸ ਕਰਾਂਗੇ ਜੀ, ਧਾਗਾ ਅੱਗੇ ਲਿਆਵਾਂਗੇ ਜੀ। ਫਿਰ ਆਪਾਂ ਤਿੰਨ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਇਹ ਵਾਲਾ ਕੁੰਡਾ ਆਪਾਂ ਅੱਗੇ ਲਿਆਵਾਂਗੇ ਜੀ, ਇੱਕ ਵਲ ਪਾਵਾਂਗੇ ਜੀ। ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇਹ ਕੁੰਡਾ ਇਹਦੇ ਉੱਪਰ ਦੀ ਉਤਾਰ ਲਾਂਗੇ ਜੀ, ਧਾਗਾ ਅੱਗੇ ਲੈ ਕੇ ਆਵਾਂਗੇ ਆਪਾਂ। ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ।
ਕੁੰਡਾ ਦੋ ਕੁੰਡਿਆਂ ਦੇ ਉੱਪਰ ਦੇ ਉਤਾਰਾਂਗੇ ਜੀ। ਤਿੰਨ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਇਹ ਕੁੰਡਾ ਆਪਾਂ ਦੋ ਕੁੰਡਿਆਂ ਦੇ ਉੱਪਰ ਦੇ ਉਤਾਰ ਲਾਂਗੇ ਜੀ, ਸਿਲਾਈ ਤੇ ਰੱਖਾਂਗੇ। ਧਾਗਾ ਅੱਗੇ ਲਿਆ ਕੇ ਆਪਾਂ ਤਿੰਨ ਕੁੰਡੇ ਇਕੱਠੇ ਬੁਣਾਂਗੇ ਜੀ। ਲਓ ਜੀ, ਇੱਕ ਕੁੰਡਾ ਸਿੱਧਾ ਜੀ। ਹੁਣ ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣੂਗੀ। ਲਓ ਜੀ, ਪੁੱਠੀ ਸਿਲਾਈ ਸਾਰੀ ਪੁੱਠੀ ਬਣ ਗਈ। ਹੁਣ ਸਿੱਧੀ ਸਿਲਾਈ ਹੈ, ਸਾਰੀ ਸਿੱਧੀ ਬਣੂਗੀ। ਸਿਰਫ ਦੋ ਹੀ ਸਿਲਾਈਆਂ ਦਾ ਡਿਜਾਇਨ ਹੈ ਜੀ। ਬਹੁਤ ਹੀ ਸੋਹਣਾ ਲੱਗਦਾ ਜੀ ਬਣ ਕੇ ਡਿਜਾਇਨ। ਬੜੀ ਆਸਾਨੀ ਨਾਲ ਬਣਾ ਸਕਦੇ ਹੋ ਤੁਸੀਂ। ਲਓ ਜੀ, ਦੋ ਡਿਜਾਇਨ ਬਣ ਗਏ ਜੀ ਆਪਣੇ। ਦੇਖੋ ਜੀ, ਕਿੰਨਾ ਸੋਹਣਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਛੋਟਾ ਛੋਟਾ ਜਿਹਾ ਡਿਜਾਇਨ ਬਹੁਤ ਹੀ ਪਿਆਰਾ ਲੱਗਦਾ ਜੀ। ਬਾਕੀ ਤੁਸੀਂ ਮੇਰੀ ਵੀਡੀਓ ਦੇਖਦੇ ਹੋ ਜੀ, ਡਿਜਾਇਨ ਪਸੰਦ ਕਰਦੇ ਹੋ ਜੀ, ਬਹੁਤ ਬਹੁਤ ਧੰਨਵਾਦ ਜੀ। ਸ਼ਰਨਜੀਤ ਭੈਣ ਰੋਜ਼ ਆਪਾਂ ਨੂੰ ਕਮੈਂਟ ਕਰਦੇ ਨੇ ਜੀ, ਡਿਜਾਇਨ ਪਸੰਦ ਕਰਦੇ ਨੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।